Shiromani Akali Dal ਅਤੇ ਭਾਜਪਾ ਗਠਬੰਧਨ ਤੋਂ ਬਾਅਦ ਭਾਜਪਾ ਵੱਲੋਂ ਸਵਾਲ ਖੜੇ ਕਰਨ ਤੇ ਅਕਾਲੀ ਦਲ ਤੋਂ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਨੇ ਭਾਜਪਾ ਤੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ, ਗਠਬੰਧਨ 2022 ਦੇ ਲਈ ਕਾਰਗਰ ਰਹੇਗਾ ਅਤੇ ਅਕਾਲੀ ਦਲ ਭਾਜਪਾ ਸਰਕਾਰ ਬਣੇਗੀ।
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾ, ਉਹਦਾ ਵੱਡਾ ਵੋਟ ਜਿਹੜਾ ਵੋਟ ਬੈਂਕ ਉਹ ਕਿਸਾਨੀ ਸੀ। ਅਸੀਂ ਕਿਸਾਨੀ ਦੇ ਨਾਲ ਖੜੇ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਤਾਕਤ ਦੇ ਵਿੱਚ ਆਇਆ, ਅਸੀਂ ਕਿਸਾਨਾਂ ਵਾਸਤੇ ਸਭ ਤੋਂ ਵੱਧ ਕੰਮ ਕੀਤੇ ਆ, ਉਹਨੂੰ ਰਿਆਇਤਾਂ ਵੀ ਦਿੱਤੀਆਂ। ਅੱਜ ਜੋ Punjab ਵਿੱਚ ਜੋ ਕੁਛ ਹੋਇਆ ਕਿਸਾਨਾਂ ਦਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਹੀ ਕੀਤਾ। ਔਰ ਜੇ ਬੀਜੇਪੀ ਇਹ ਗੱਲ ਕਰਦੀ ਹੈ ਤੇ 15 ਸਾਲ ਬੀਜੇਪੀ ਦੀ ਸਰਕਾਰ, ਸਾਡੀ ਸਾਂਝੀ ਸਰਕਾਰ ਰਹੀ ਆ, ਉਹਦੇ ਵਿੱਚ ਵੀ ਕਿਸਾਨਾਂ ਵਾਸਤੇ ਸਹੂਲਤਾਂ ਦਿੱਤੀਆਂ। ਮੈਂ ਕਹਿਣਾ ਕਿ ਉਹ ਇਹ ਗੱਲਾਂ ਕਰਨ ਦੀ ਬਜਾਏ ਉਹ ਇਹ ਕਿਉਂ ਨਹੀਂ ਬੀਜੇਪੀ ਜਿਹੜੀ Punjab ਦੀ ਆ ਅੱਜ ਉਹ ਫੈਸਲਾ ਲੈਂਦੀ ਕਿ ਸੈਂਟਰ ਸਰਕਾਰ ਨਾਲ ਦੋ ਟੋਕ ਗੱਲ ਕਰੇ ਕਿ ਜਾਂ ਤਾਂ ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰੋ, ਨਹੀਂ ਤਾਂ Punjab ਦੇ ਜਿਹੜੇ ਬੀਜੇਪੀ ਦੇ ਲੀਡਰ ਆ ਉਹ ਪਿੱਛੇ ਹੋ ਜਾਣ, ਜੇ ਉਹਨਾਂ ਨੂੰ ਕੋਈ ਹਮਦਰਦੀ ਹੈ ਕਿਸਾਨਾਂ ਦੇ ਨਾਲ। ਇਸ ਕਰਕੇ ਕਿਸਾਨ ਜਿਹੜੇ ਆ ਉਹ ਅੱਜ ਵੀ ਉਹਨਾਂ ਨੂੰ ਪਤਾ ਆ ਉਹਨਾਂ ਦੇ ਨਾਲ ਕੌਣ ਆ, ਉਹਨਾਂ ਦੇ ਨਾਲ ਗਲਤ ਕੌਣ ਕਰ ਰਿਹਾ। ਬੀਜੇਪੀ ਦੀ ਜਿਹੜੇ ਲੀਡਰਸ਼ਿਪ ਆ ਉਹ ਅੜੀਅਲ ਰੁਪਈਆ ਬਣਾ ਕੇ ਬੈਠੀ ਆ। ਗੱਲ ਵੋਟਾਂ ਦੀ ਵੱਖਰਾ ਇਸ਼ੂ ਆ। ਕਿਸਾਨ ਹਰ ਪਾਰਟੀ ਵਿੱਚ ਆ, ਕਿ ਬੀਜੇਪੀ ਵਿੱਚ ਕਿਸਾਨ ਨਹੀਂ ਹੈਗੇ? ਬਾਕੀ ਪਾਰਟੀਆਂ ਵਿੱਚ ਵੀ ਕਿਸਾਨ ਆ। ਸੋ ਕਿਸਾਨੀ ਵਾਲਾ ਇਸ਼ੂ ਜਿਹੜਾ ਆ, ਉਹਦੇ ਵਿੱਚ ਅਸੀਂ ਸਾਰੇ ਉਹਨਾਂ ਦੇ ਹਮਦਰਦ ਹਾਂ, ਸਾਰੇ ਉਹਨਾਂ ਦੇ ਪਿੱਠ 'ਤੇ ਖੜ੍ਹੇ ਹਾਂ। ਇਹ ਰਾਜਨੀਤਿਕ ਗਠਬੰਧਨ ਹੋਇਆ, ਇਹਦੇ ਵਿੱਚ ਉਹ ਲੋਕ ਆਏ ਆ ਜਿਹੜੇ ਲੋਕ ਮਤਲਬ ਜਿਨ੍ਹਾਂ ਦੇ ਲਈ ਲੰਬਾ ਸਮਾਂ ਕਾਂਗਰਸ ਸਰਕਾਰਾਂ ਰਹੀਆਂ, ਉਹ ਅੱਜ ਵੀ ਗਰੀਬ ਨੇ, ਉਹਨਾਂ ਸਹੂਲਤਾਂ ਨਹੀਂ ਮਿਲ ਰਹੀਆਂ। ਅੱਜ ਕਿੰਨੀ ਮਾੜੀ ਗੱਲ ਆ ਕਿ 2 ਲੱਖ ਸਟੂਡੈਂਟ ਜਿਹੜਾ ਐਸਸੀ ਸਟੂਡੈਂਟ ਆ, ਉਹਨਾਂ ਨੂੰ ਇਸ ਕਰਕੇ ਨਹੀਂ ਰੋਲ ਨੰਬਰ ਮਿਲ ਰਿਹਾ ਕਿ ਉਹਨਾਂ ਦਾ ਸਕਾਲਰਸ਼ਿਪ ਨਹੀਂ ਆ ਰਹੀ। ਇਹਦੇ ਲਈ ਜ਼ਿੰਮੇਵਾਰ ਨਹੀਂ ਕਾਂਗਰਸ ਮੌਜੂਦਾ ਸਰਕਾਰ, ਇਹ ਜ਼ਿੰਮੇਵਾਰ ਨਹੀਂ ਬੀਜੇਪੀ ਦੀ ਸੈਂਟਰ ਸਰਕਾਰ। ਉਹ ਕਹੀ ਜਾਂਦੇ ਅਸੀਂ ਪੈਸੇ ਦੇ ਦਿੱਤੇ, ਉਹ ਕਹਿੰਦੇ ਅਸੀਂ ਦੇ ਦਿੱਤੇ, ਵੀ ਪੈਸੇ ਗਏ ਕਿੱਥੇ? ਜੇ ਪੈਸੇ ਨਹੀਂ ਦਿੱਤੇ ਹੁੰਦੇ, ਯੂਨੀਵਰਸਿਟੀਆਂ, ਸਕੂਲ, ਕਾਲਜਾਂ ਨੂੰ ਦਿੱਤੇ ਹੁੰਦੇ ਤਾਂ ਬੱਚੇ ਦਾ ਭਵਿੱਖ ਕਿਉਂ ਧੁੰਦਲਾ ਹੁੰਦਾ? ਸੋ ਉਹ ਸਕੀਮਾਂ ਜਿਹੜੀਆਂ ਸਾਡੀ ਸਰਕਾਰਾਂ ਨੇ ਚਲਾਈਆਂ ਸੀ ਗਰੀਬ ਲੋਕਾਂ ਵਾਸਤੇ, ਸ਼ਗਨ ਸਕੀਮ ਦੀ ਗੱਲ ਸੀ, ਪੈਨਸ਼ਨ ਦੀ ਗੱਲ ਸੀ ਜਾਂ ਹੋਰ ਘਰ ਬਣਾ ਕੇ ਦੇਣ ਦੀ ਗੱਲ ਸੀ, ਉਹ ਜਿਹੜਾ ਆਟਾ ਦਾਲ ਸਕੀਮਾਂ ਸੀਆਂ, ਇਹ ਤਾਂ ਕਹਿੰਦੇ ਅਸੀਂ ਨਾਲ ਖੰਡ ਕਰਕੇ ਪੱਤੀ ਵੀ ਦੇਵਾਂਗੇ ਕਾਂਗਰਸ ਵਾਲੇ, ਜਾਂ ਹੋਰ ਬੜ ਬੜੀਆਂ ਗੱਲਾਂ ਕਰਦੇ ਸੀ, ਉਹ ਸਾਰੀਆਂ ਬੰਦ ਪਈਆਂ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਗਰੀਬਾਂ ਦੀ ਬਾਂਹ ਫੜੀ ਆ। ਅੱਜ Punjab ਦਾ ਗਰੀਬ ਜਿਹੜਾ ਆ, ਸਵੇਰ ਤੋਂ ਸਾਨੂੰ ਟੈਲੀਫੋਨ ਆ ਰਿਹਾ ਆ, ਬਹੁਤ ਵੱਡੀ ਖੁਸ਼ੀ ਦੀ ਲਹਿਰ ਆ ਲੋਕਾਂ ਦੇ ਵਿੱਚ। ਬਹੁਜਨ ਸਮਾਜ ਪਾਰਟੀ ਦੀ ਪਾਰਟੀ ਕੇਡਰ ਵਿੱਚ ਵੀ, ਜਿਹੜਾ ਗਰੀਬ ਵਰਗ ਆ ਉਹਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਕਿ ਇਹ ਗਠਬੰਧਨ ਇੱਕ ਸਹੀ ਗਠਬੰਧਨ ਹੋਇਆ ਜਿਹੜਾ Punjab ਵਿੱਚ ਮੁੜ ਕੇ ਸਰਕਾਰ ਬਣਾਊਗਾ।
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.